ਸਤਿ ਸ਼੍ਰੀ ਅਕਾਲ ਕਿਸਾਨ ਸਾਥੀਓ, ਸਵਾਗਤ ਹੈ ਮੇਰੀ ਖੇਤੀ ਮੇਰਾ ਪੰਜਾਬ ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ ਕਣਕ ਦੀ ਬਿਜਾਈ ਬਾਰੇ। ਪੱਚੀ ਅਕਤੂਬਰ ਤੋਂ ਕਣਕ ਦੀ ਬਿਜਾਈ ਦਾ ਜਿਹੜਾ ਟਾਈਮ ਹੈ, ਉਹ ਲਗਭਗ ਸ਼ੁਰੂ ਹੋ ਜਾਣਾ ਹੈ। ਝੋਨੇ ਦੀ ਕਟਾਈ ਹੈ, ਟਾਵੀਂ ਟਾਵੀਂ ਸ਼ੁਰੂ ਹੋ ਚੁੱਕੀ ਹੈ। ਕਣਕ ਦੇ ਬੀਜਾਂ ਦੀਆਂ ਬਹੁਤ ਸਾਰੀਆਂ ਕਿਸਮਾਂ ਨੇ, ਚੰਗੇ ਮਾੜੇ ਵਾਹਣਾਂ ਦੇ ਅਨੁਸਾਰ ਸਾਰੀਆਂ ਕਿਸਮਾਂ ਵਧੀਆ ਨੇਗੀਆਂ। ਜਿਵੇਂ ਚੱਲਦੀਆਂ ਆਉਂਦੀਆਂ ਆਪਣੇ ਦੋ ਸੌ ਬਾਈ, ਅੱਠ ਸੌ ਛੱਬੀ, ਤਿੰਨ ਸੌ ਸਤਾਈ, ਤਿੰਨ ਸੌ ਤਿੰਨ, ਤਿੰਨ ਸੌ ਸੱਤਰ, ਤਿੰਨ ਸੌ ਇਕਹੱਤਰ, ਤਿੰਨ ਸੌ ਬਹੱਤਰ, ਤੀਹ ਛਿਆਸੀ, ਉਨੱਤੀ ਸਤਾਹਠ, ਸਾਰੀਆਂ ਵੈਰਾਈਟੀਆਂ ਲਗਭਗ ਚੱਲਦੀਆਂ ਆਉਂਦੀਆਂ ਨੇਗੀਆਂ। ਕੋਈ ਵੈਰਾਈਟੀ ਮਾੜੀ ਨਹੀਂ। ਜ਼ਮੀਨ ਦੇ ਹਿਸਾਬ ਨਾਲ ਉਹਨਾਂ ਦੇ ਝਾੜ ਨੇ, ਮੌਸਮ ਦੇ ਹਿਸਾਬ ਨਾਲ ਝਾੜ ਨੇ, ਬਿਜਾਈ ਦੇ ਹਿਸਾਬ ਨਾਲ, ਅਤੇ ਬੀਜ ਕੋਈ ਮਾੜਾ ਨਹੀਂ। ਬਾਕੀ ਨਵੇਂ ਬੀਜ ਵੀ, ਜਿਵੇਂ ਇਸ ਵਾਰ ਤੇਤੀ ਸੇ ਪਿਛਲੇ ਸਾਲ ਤੇਤੀ ਛਿਆਸੀ ਆਇਆ ਸੀ, ਉਹਦਾ ਵੀ ਝਾੜ ਚੰਗਾ ਸੀਗਾ। ਤੇਤੀ ਛਿਆਸੀ ਵੈਰਾਈਟੀ ਬਹੁਤ ਵਧੀਆ। ਜੋ ਐਤਕੀ ਪੀ ਵੀ ਡਬਲਯੂ ਅੱਠ ਸੌ ਬਹੱਤਰ ਨਵੀਂ ਵੈਰਾਈਟੀ ਮਤਲਬ ਜ਼ਿਆਦਾ ਆਪਣੀ ਮਾਰਕੀਟ ਦੇ ਵਿੱਚ ਬਹੁਤ ਚਰਚਾ ਦੇ ਵਿੱਚ ਬਣੀ ਹੋਈ ਹੈ। ਝਾੜ ਚੰਗਾ, ਤੁਸੀਂ ਇਹਨੂੰ ਪੱਚੀ ਅਕਤੂਬਰ ਤੋਂ ਬੀਜ ਸਕਦੇ ਹੋ, ਮਤਲਬ ਜ਼ਿਆਦਾ ਅਗੇਤੀ ਬਿਜਾਈ ਦੇ ਵਿੱਚ ਬੀਜੂਗੀ। ਪੱਚੀ ਅਕਤੂਬਰ ਤੋਂ ਆਪਾਂ ਬਿਜਾਈ ਇਹਦੀ ਕਰ ਸਕਦੇ ਹਾਂ। ਝਾੜ ਵੀ ਵਧੀਆ, ਪੌਸ਼ਟਿਕ ਤੱਤਾਂ ਲਈ ਭਰਪੂਰ ਹੈ ਅਤੇ ਟਾਈਮ ਹੈ ਜਿਹੜਾ ਇੱਕ ਸੌ ਬਵੰਜਾ ਦਿਨ ਲੈਂਦੀ ਹੈ। ਕੱਦ ਹੈ ਜਿਹੜਾ ਉਹ ਸੌ ਸੈਂਟੀਮੀਟਰ ਤੱਕ ਹੈ ਅਤੇ ਡਿੱਗਦੀ ਨਹੀਂ ਹੈਗੀ। ਚੰਗੇ ਵਾਹਣ ਦੇ ਅਨੁਸਾਰ ਵਧੀਆ, ਝਾੜ ਵੀ ਵਧੀਆ ਰਹੂਗਾ। ਅਤੇ ਬੀਜ ਦਾ ਰੇਟ ਹੈ ਜਿਹੜਾ ਲਗਭਗ ਕਿਤੇ ਪੱਚੀ ਸੌ ਮਿਲ ਰਿਹਾ, ਕਿਤੇ ਚੌਵੀ ਸੌ ਦਾ ਥੈਲਾ, ਕਿਤੇ ਛੱਬੀ ਸੌ ਦਾ। ਅਤੇ ਅੱਜ ਆਪਾਂ ਜਿੱਥੇ ਖੜ੍ਹੇ ਹਾਂ, ਉੱਥੇ ਤੁਹਾਨੂੰ ਸਾਰੇ ਬੀਜਾਂ ਦੇ ਰੇਟ ਹੀ ਨੇ ਜਿਹੜੇ ਉਹ ਬਹੁਤ ਹੀ ਭਾਅ ਦੇ ਵਿੱਚ ਮਿਲਣਗੇ। ਖਾਸ ਕਰਕੇ ਜਿਹੜਾ ਅੱਠ ਸੌ ਬਹੱਤਰ ਹੈ, ਦੀਵਾਲੀ ਤੱਕ ਆਪਣਾ ਆਫਰ ਹੈ। ਦੀਵਾਲੀ ਤੱਕ ਆਪਾਂ ਨੇ ਜਿਹੜਾ ਬੀਜ ਆ ਉਹ ਲੈਣਾ, ਕਿੱਥੋਂ ਲੈਣਾ ਤੁਹਾਨੂੰ ਦੱਸਦੇ ਹਾਂ। ਜ਼ਿਮੀਂਦਾਰਾ ਖੇਤੀ ਸੇਵਾ ਸੈਂਟਰ ਭੈਣੀ ਮਹਿਰਾਜ, ਉੱਥੋਂ ਤੁਸੀਂ ਬੀਜ ਪ੍ਰਾਪਤ ਕਰ ਸਕਦੇ ਹੋ। ਆਪਾਂ ਸਕਰੀਨ ਤੇ ਨੰਬਰ ਦਿੱਤਾ ਹੋਇਆ ਜੀ, ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਤੁਸੀਂ ਜਿਹੜਾ ਬੀਜ ਆ ਉਹ ਜ਼ਿਮੀਂਦਾਰਾ ਖੇਤੀ ਸੇਵਾ ਸੈਂਟਰ ਭੈਣੀ ਮਹਿਰਾਜ, ਡਿਸਟ੍ਰਿਕਟ ਬਰਨਾਲਾ ਤੋਂ ਲਿਜਾ ਸਕਦੇ ਹੋ। ਇੱਥੇ ਸਾਰੇ ਤਰ੍ਹਾਂ ਦੇ ਬੀਜ ਮਿਲਣਗੇ ਜੀ, ਪੰਜਾਬ ਅਤੇ ਕਰਨਾਲ ਦੇ ਸਾਰੀਆਂ ਵੈਰਾਈਟੀਆਂ ਮਿਲਣਗੀਆਂ। ਤੁਸੀਂ ਫੋਨ ਤੇ ਕੰਟੈਕਟ ਕਰਕੇ ਜਲਦੀ ਤੋਂ ਜਲਦੀ ਬੀਜ ਆਪਣਾ ਲਿਜਾ ਸਕਦੇ ਹੋ। ਦੀਵਾਲੀ ਤੱਕ ਹੈ ਜਿਹੜਾ ਉਹ ਆਪਣਾ ਆਫਰ ਹੈ, ਸਾਰੀ ਮਾਰਕੀਟ ਨਾਲੋਂ ਰੇਟ ਆਪਣੇ ਘੱਟ ਆ। ਅਤੇ ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਜੀ। ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।